ਬਾਕੀ ਜੇ ਸਾਡੇ ਕੋਲੋਂ ਕੋਈ ਖੂਨ ਦਾ ਕਤਰਾ ਜਾਂ ਸਾਡਾ ਕੋਈ ਅੰਗ, ਉੱਥੇ ਹੀ ਸਿਮਰਨ ਸੇਵਾ ਕਰਾਂਗੇ। ਸੱਚੇ ਪਾਤਸ਼ਾਹ ਜ਼ਰੂਰ ਸਾਡੀ ਝੋਲੀ ਵਿੱਚ ਉਹਦੀ ਜ਼ਿੰਦਗੀ ਪਾਉਣ।
ਤਾਂ ਰਾਜਵੀਰ ਜਵੰਦਾ ਦੇ ਲਈ ਜਿੱਥੇ ਕੁੱਲ ਪੰਜਾਬ ਛੱਡੋ ਤੁਸੀਂ, ਕੁੱਲ ਦੁਨੀਆ ਦੇ ਵਿੱਚ ਜਿੱਥੇ ਅਰਦਾਸਾਂ ਹੋ ਰਹੀਆਂ, ਜਿੱਥੇ ਜਿੱਥੇ ਪੰਜਾਬੀ ਬੈਠਾ ਹੈ, ਹਰ ਇੱਕ ਕੋਈ ਆਪਣੇ ਮੰਨਤਾ ਦੇ ਨਾਲ ਜਿੱਥੇ ਜਿੱਥੇ ਉਸਦੀ ਮੰਨਤਾ ਹੈ ਉੱਥੇ ਜਾ ਕੇ ਅਰਦਾਸ ਕਰ ਰਿਹਾ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ। ਤਾਂ ਵੱਖੋ ਵੱਖਰੇ ਜਿਹੜੇ ਆ ਇੱਥੇ ਸਾਨੂੰ ਗੈਸਚਰਸ ਵੀ ਦੇਖਣ ਨੂੰ ਮਿਲ ਰਿਹਾ। ਬਹੁਤ ਸਾਰੇ ਰਾਜਵੀਰ ਜਵੰਦਾ ਦੇ ਫੈਨ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਕੱਲ੍ਹ ਇੱਕ ਫੈਨ ਬਠਿੰਡੇ ਤੋਂ ਸਪੈਸ਼ਲ Fortis ਮੋਹਾਲੀ ਆਉਂਦਾ ਔਰ ਇੱਕ ਝਲਕ ਪਾਉਣ ਦੇ ਲਈ। ਤਾਂ ਦੱਸ ਦਈਏ ਕਿ ਅਜਿਹਾ ਬਹੁਤ ਸਾਰੇ ਲੋਕ ਕਿਉਂਕਿ ਪਿਆਰ ਕਰਦੇ ਨੇ ਰਾਜਵੀਰ ਜਵੰਦਾ ਨੂੰ। ਤਾਂ ਇੱਕ ਬੇਬੇ ਜੀ ਸਾਡੇ ਨਾਲ ਨੇ। ਇਹ ਬੇਬੇ ਜੀ ਰੋਜ਼ ਜਿਸ ਦਿਨ ਦਾ ਰਾਜਵੀਰ ਜਵੰਦਾ ਇੱਥੇ ਦਾਖਲ ਹੈ, ਰੋਜ਼ਾਨਾ ਇੱਥੇ ਆਉਂਦੇ ਨੇ ਔਰ ਸੇਵਾ ਵੀ ਕਰਦੇ ਨੇ। ਗੱਲਬਾਤ ਕਰਦੇ ਹਾਂ। ਬੇਬੇ, ਸਭ ਤੋਂ ਪਹਿਲਾਂ ਤੁਹਾਡਾ ਨਾਮ, ਕਿੱਥੋਂ ਆਉਂਦੇ ਹੋ ਤੁਸੀਂ?
ਮੇਰਾ ਨਾਮ ਬੀਬੀ ਕੁਲਦੀਪ ਕੌਰ ਹੈ ਜੀ। ਮੈਂ ਅੰਬ ਸਾਹਿਬ ਸੇਵਾ ਕਰਦੀ ਹਾਂ। ਅਸੀਂ 68 ਰਹਿੰਦੇ ਹਾਂ, ਪਿੱਛੇ ਮੋਰਿੰਡੇ ਨੂੰ ਬਿਲੋਂਗ ਕਰਦੇ।
ਅੱਛਾ, ਤੁਸੀਂ ਅੰਬ ਸਾਹਿਬ ਕੀ ਕਰਦੇ ਹੋ?
ਅਸੀਂ ਜਲ ਤੇ ਸੇਵਾ, ਝਾੜੂ ਦੀ ਸੇਵਾ, ਬਾਥਰੂਮਾਂ ਦੀ ਸੇਵਾ, ਜਿੰਨੀ ਜਿਹੋ ਜਿਹੀ ਵੀ ਸੇਵਾ ਮਿਲਦੀ ਹੈ ਉੱਥੇ ਕਰਦੇ ਹਾਂ।
ਤੇ ਤੁਸੀਂ ਇੱਥੇ ਲਗਾਤਾਰ ਆ ਰਹੇ ਹੋ ਪਹਿਲੇ ਦਿਨ ਤੋਂ?
ਹਾਂਜੀ, ਲਗਾਤਾਰ ਆ ਰਹੇ ਬੇਟੇ। ਕੜਾਹ ਪ੍ਰਸ਼ਾਦ ਲੈ ਕੇ ਆਉਂਦੇ ਸੀਗੇ ਤੇ ਸਵੇਰੇ ਵੀ, ਸ਼ਾਮ ਵੀ। ਬਾਕੀ ਸ਼ਾਮ ਨੂੰ ਪ੍ਰਸ਼ਾਦਾ ਲੈ ਕੇ ਵੀ ਚਲੋ ਸੰਗਤਾਂ ਛਕਣ। ਤੇ ਕੱਲ੍ਹ ਤੋਂ ਇਹਨਾਂ ਨੇ ਰੋਜ਼ ਆਉਂਦੇ ਸੀਗੇ, ਫਿਰ ਕੱਲ੍ਹ ਸ਼ਾਮੀ ਕਹਿੰਦੇ ਵੀ ਡਾਕਟਰ ਨੇ ਥੋੜ੍ਹਾ ਜਿਹਾ ਇਹ ਕੀਤਾ ਵੀ ਉਹਦੇ ਭੀੜ ਭੜੱਕਾ ਏ, ਮਰੀਜ਼ ਹੋਰ ਡਿਸਟਰਬ ਹੁੰਦੇ ਨੇ, ਇਸ ਗੱਲ ਦੇ ਮਾਰੇ ਵੀ ਤੁਸੀਂ ਲੰਗਰ ਬਾਹਰ ਕਰ ਲਿਆ ਕਰੋ। ਫਿਰ ਉਹ ਮੁੰਡਿਆਂ ਨੂੰ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ, ਮੈਂ ਉਹਨਾਂ ਨੂੰ ਫੋਨ ਕੀਤਾ। ਉਹ ਕਹਿੰਦੇ ਵੀ ਜੀ ਅੱਜ ਸ਼ਾਮ ਦਾ ਲੰਗਰ ਤੁਸੀਂ ਰਹਿਣ ਦਿਓ। ਰਾਤੀ ਕਹਿ ਰਹੇ ਸੀਗੇ ਵੀ ਇਹਨਾਂ ਨੇ ਲੰਗਰ ਅੰਦਰੋਂ ਬੰਦ ਕਰ ਦਿੱਤਾ, ਹੁਣ ਬਾਹਰ ਪੁੱਛਣ ਆਏ ਸੀ ਬੇਟੇ ਵੀ ਬਾਹਰ ਲਾ ਦਿਆ ਕਰਾਂਗੇ ਲੰਗਰ ਮੀਡੀਆ ਵਾਲਿਆਂ ਲਈ ਤੇ ਹੋਰ ਸੰਗਤਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਨੇ। ਚਲੋ ਅਸੀਂ ਲੋਕਲ ਹੈ, ਅੰਬ ਸਾਹਿਬ ਦੇ ਗੁਰੂ ਘਰ 'ਚ ਨੇੜੇ ਬੈਠੇ Fortis ਦੇ, ਤੇ ਸਾਡਾ ਇੰਨਾ ਕੁ ਤਾਂ ਫਰਜ਼ ਬਣਦਾ ਕਿ ਅਸੀਂ ਚਾਹ ਪਾਣੀ, ਲੰਗਰ ਪ੍ਰਸ਼ਾਦਾ ਸੰਗਤਾਂ ਨੂੰ ਛਕਾ ਸਕੀਏ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਨੇ। ਬਾਕੀ ਦੇਸਾਂ ਪ੍ਰਦੇਸਾਂ ਤੋਂ ਵੀ ਫੋਨ ਆਉਂਦੇ ਬੇਟੇ। ਲੋਕਾਂ ਦਾ ਇਹੀ ਕਹਿਣਾ ਹੈ ਕਿ ਵੀ ਤੁਸੀਂ ਵੀ ਅਰਦਾਸ ਕਰੋ। ਅਸੀਂ ਉਹਨਾਂ ਨੂੰ ਕਹਿੰਦੇ ਵੀ ਵਾਹਿਗੁਰੂ ਜੀ ਤੁਸੀਂ ਪਾਠ ਕਰੋ ਤੇ ਅਰਦਾਸਾਂ ਕਰੋ, ਇਹੋ ਜਿਹਾ ਯੋਧਾ ਵੀ ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤੀ ਬਖਸ਼ੇ।
ਤੁਸੀਂ ਦਿਮਾਗ 'ਚ ਕਿਵੇਂ ਆਇਆ ਕਿ ਤੁਸੀਂ ਇੱਥੇ ਆਉਣਾ, ਇੱਥੇ ਸੇਵਾ ਕਰਦੇ ਹੋ ਤੁਸੀਂ ਅੰਬ ਸਾਹਿਬ ਲਗਾਤਾਰ ਔਰ ਇੱਥੇ ਜਲ ਪਾਣੀ ਤੁਸੀਂ ਲੈ ਕੇ ਆਉਂਦੇ ਹੋ? ਅਸੀਂ ਦੇਖਿਆ ਸੀ ਪਹਿਲੇ ਦਿਨ ਤੋਂ ਜਿਹੜੀਆਂ ਇੱਥੇ ਬਾਹਰ ਚਾਹੇ ਕੋਈ ਮੀਡੀਆ ਵਾਲੇ ਨੇ ਜਾਂ ਕੋਈ ਹੋਰ ਜਿਹੜੇ ਵੀ ਆਉਂਦੇ ਨੇ, ਤੁਸੀਂ ਉਹਨਾਂ ਨੂੰ ਰੋਟੀ ਪਾਣੀ ਖਵਾਉਂਦੇ ਹੋ।
ਬੇਟੇ, ਮਨ ਵਿੱਚ ਇੱਦਾਂ ਹੀ ਵੀ ਜਦੋਂ ਜਵਾਨ ਬੱਚਾ ਦੇਖਦੇ ਹਾਂ ਅਸੀਂ, ਮਾਂ ਲਈ ਹੈ ਨਾ, ਮਾਂ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਸਾਡੇ ਸਾਰਿਆਂ ਦੇ ਇੱਕੋ ਇੱਕ ਬੇਟੇ ਨੇ ਤੇ ਅਸੀਂ ਉਹ ਜਿਹਾ ਦੁੱਖ ਕੋਈ ਵੀ ਮਾਂ ਬਰਦਾਸ਼ਤ ਨਹੀਂ ਕਰ ਸਕਦੀ।
ਕੋਈ ਤੁਹਾਡੇ ਨਾਲ ਵੀ ਕੁਝ ਇਹੋ ਜਿਹਾ ਕੋਈ ਵਾਪਰਿਆ? ਕਈ ਵਾਰ ਹੁੰਦਾ ਬੰਦਾ ਆਪਣਾ ਜਦੋਂ ਕੋਈ ਦੇਖਦਾ ਦੁੱਖ ਤਾਂ ਬੰਦਾ ਆਪਣਾ
ਇਹੀ ਵਰਤਦੇ ਅਸੀਂ ਵੀ ਜਦੋਂ ਬੰਦੀ ਸਿੰਘਾਂ ਦੇ ਮੋਰਚੇ 'ਤੇ ਸੀ, ਉਦੋਂ ਵੀ ਸੇਵਾ ਕਰਦੇ ਰਹੇ ਲੰਗਰ ਦੀ, ਉੱਥੇ ਜਾਂਦੇ ਰਹੇ। ਕੋਈ ਹੜ੍ਹ ਪੀੜਤਾਂ ਵਾਲਾ ਕੋਈ ਸੀਗਾ, ਕੋਈ ਵੀ ਮਤਲਬ ਅਸੀਂ ਇਹੋ ਜਿਹਾ ਕਿਤੇ ਦੁੱਖ ਹੁੰਦਾ, ਕੋਈ ਬਿਮਾਰ ਹੁੰਦਾ ਜਾਂ ਕੁਛ, ਜਿੰਨੇ ਜੋਗੇ ਹੈਗੇ ਤੇ ਉਹਨਾਂ ਜੋ ਵਾਹਿਗੁਰੂ ਜੀ ਕਰਾਉਂਦੇ ਨੇ ਓਨੇ ਜੋਗਾ ਅਸੀਂ ਸਹਿਯੋਗ ਦੇਈਦਾ ਬੇਟੇ।
ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਕੋਈ ਬਾਹਰ ਬੈਠਾ, ਉਹਨਾਂ ਨੂੰ ਇਹ ਲੱਗਦਾ ਕਿ ਇੱਕ ਤਾਂ Rajvir Jawanda, ਉਹਨਾਂ ਦੀ ਦਿੱਖ, ਜਿਸ ਹਿਸਾਬ ਦਾ ਉਹਨਾਂ ਦਾ ਪਹਿਰਾਵਾ ਜਦੋਂ ਸ਼ੋਅ ਲਾਉਂਦੇ ਆ, ਔਰ ਦਾੜ੍ਹੀ ਕੇਸ ਰੱਖੇ ਹੋਏ, ਪੱਗ ਜਿਹੜੀ ਹੈ ਬੰਨੀ ਹੋਈ, ਜਿਹੜੀ ਸ਼ਾਨ ਆ ਨਾ ਪੂਰੀ, ਮਤਲਬ ਉਹ ਇੱਕ ਚੀਜ਼ ਲੋਕ ਆਪਦੇ ਬੱਚਿਆਂ ਨਾਲ ਵੀ ਰਿਲੇਟ ਕਰਦੇ ਨੇ, ਇੱਕ ਉਹੀ ਜਿਹੀ ਉਮਰ।
ਸਭ ਤੋਂ ਵੱਡਾ ਉਹਦਾ ਗੁਣ ਹੈ ਵੀ ਉਹਦੇ 'ਚ ਹੰਕਾਰ ਨਹੀਂ ਹੈਗਾ। ਅਸੀਂ ਸੁਣਦੇ ਹਾਂ ਬੇਟੇ, ਦੇਖਦੇ ਹਾਂ ਵੀ ਉਹਦੇ 'ਚ ਹੰਕਾਰ ਨਹੀਂ ਹੈਗਾ ਤੇ ਸਾਰਿਆਂ ਨਾਲ ਖੁਸ਼ ਹੋ ਕੇ ਦਿਲੋਂ ਬੋਲਦਾ ਹੈ ਤੇ ਉਹਦਾ ਪਿਆਰ ਹੈ। ਬਾਕੀ ਵਾਹਿਗੁਰੂ ਜੀ, ਜੇ ਉਹ ਤੋਂ ਕੋਈ ਗਲਤੀ ਹੋ ਗਈ ਪਰਿਵਾਰ ਤੋਂ ਕਿਸੇ ਤੋਂ ਵੀ, ਤਾਂ ਵਾਹਿਗੁਰੂ ਬਖਸ਼ ਦੇਣ ਉਹਦੀ ਜ਼ਿੰਦਗੀ, ਉਹਨੂੰ ਤੰਦਰੁਸਤੀ।
ਤੁਹਾਨੂੰ ਲੱਗਦਾ ਜਿਸ ਹਿਸਾਬ ਦੇ ਮੰਨ ਲਓ ਹਾਲਾਤ ਬਣੇ ਪਏ ਨੇ ਕਿ Rajvir Jawanda, ਕਿਉਂਕਿ ਬ੍ਰੇਨ ਬਿਲਕੁਲ ਜਿਹੜਾ ਖਤਮ ਹੈ।
ਮੈਨੂੰ ਲੱਗਣ ਦਾ ਨਹੀਂ ਕੁਛ, ਮੈਨੂੰ ਵਾਹਿਗੁਰੂ 'ਤੇ ਭਰੋਸਾ ਹੈ, ਮੈਨੂੰ ਆਪਣੇ ਅਕਾਲ ਪੁਰਖ 'ਤੇ ਭਰੋਸਾ ਵੀ ਉਹ ਸਭ ਤੋਂ ਵੱਡਾ ਡਾਕਟਰ ਉਹੀ ਹੈ ਤੇ ਉਹ ਚਾਹੇ ਪ੍ਰਭ ਭਾਵੇ ਬਿਨ ਸਾਸ ਤੇ ਰੱਖੇ। ਉਹ ਚਾਹੁੰਦਾ ਹੈ ਤਾਂ ਬਾਣੀ ਵੀ ਝੂਠੀ ਨਹੀਂ ਹੈ ਤੇ ਉਹ ਰੱਖ ਸਕਦਾ, ਸਾਡੇ ਇਮਤਿਹਾਨ ਲੈਂਦਾ ਹੈ। ਜਾਂ ਵਾਹਿਗੁਰੂ ਜੀ ਸਾਨੂੰ ਹਾਲੇ ਅਰਦਾਸ ਹੀ ਨਹੀਂ ਕਰਨੀ ਆਈ ਸਹੀ ਢੰਗ ਨਾਲ, ਗੁਰੂ ਮਹਾਰਾਜ ਸਮੱਤ ਬਖਸ਼ੇ। ਅਖੰਡ ਪਾਠ ਸਾਹਿਬ ਰੱਖੇ ਨੇ ਅੰਬ ਸਾਹਿਬ, ਤੇ ਉੱਥੇ ਵੀ ਸੰਗਤਾਂ ਨੂੰ ਇਹੀ ਕਹਿੰਦੇ ਵੀ ਸਭ ਤੋਂ ਵੱਧ ਤੁਸੀਂ ਭਾਈ ਪਾਠ ਸੁਣੋ, ਅਰਦਾਸਾਂ ਕਰੋ।
ਅਖੰਡ ਪਾਠ ਸਾਹਿਬ ਚੱਲ ਰਹੇ ਨੇ
ਹਾਂਜੀ, ਅੰਬ ਸਾਹਿਬ ਅਖੰਡ ਪਾਠ ਸਾਹਿਬ ਚੱਲਦੇ ਨੇ ਬੇਟੇ ਸੰਗਤਾਂ।
ਜਦੋਂ ਦੇ ਦਾਖਲਾ ਰਾਜਵੀਰ?
ਨਹੀਂ ਬੇਟੇ, ਅੱਜ ਰੱਖੇ ਨੇ, ਅੱਜ ਰੱਖੇ ਨੇ।
ਅੱਛਾ, ਅੱਜ ਰੱਖਿਆ।
ਹਾਂ, ਉੱਦਾਂ ਅਸੀਂ ਅਰਦਾਸਾਂ ਕਰਦੀਆਂ ਨੇ ਬੀਬੀਆਂ, ਅਰਦਾਸਾਂ, ਸੁਖਮਨੀ ਸਾਹਿਬ ਦੇ ਪਾਠ, ਦੁੱਖ ਭੰਜਨੀ ਸਾਹਿਬ ਦੇ ਪਾਠ, ਜਿੰਨਾ ਕੁ ਵੀ ਜਿੰਨੇ ਜੋਗਾ ਕੋਈ ਹੈ, ਸਭ ਇੱਕ ਦੂਜੇ ਨੂੰ ਇਹੀ ਪੁੱਛਦੇ ਨੇ ਵੀ ਕੋਈ ਖੁਸ਼ਖਬਰੀ ਆਈ।
ਅਸੀਂ ਦੇਖਿਆ ਇੱਕ ਦਿਨ ਇੱਕ
ਉਰੇ ਆਉਣ ਦਾ ਸਾਡਾ ਮਤਲਬ ਮੇਨ ਇਹੀ ਖਿੱਚ ਹੁੰਦੀ ਹੈ ਵੀ ਵਾਹਿਗੁਰੂ ਕੋਈ ਖੁਸ਼ਖਬਰੀ, ਕੋਈ ਤੰਦਰੁਸਤੀ ਦੀ ਖਬਰ ਸੁਣੇ। ਸਭ ਨੂੰ ਪੁੱਛ ਜਾਈਦਾ ਪਰ ਨਿਰਾਸ਼ ਹੋ ਕੇ ਚਲ ਜਾਈਦਾ। ਫਿਰ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਹੈ ਕਿਉਂਕਿ ਵਾਹਿਗੁਰੂ ਜੀ ਵਾਲਾ ਹੀ ਰਸਤਾ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਉੱਥੇ ਹੀ ਸਿਮਰਨ ਸੇਵਾ ਕਰਾਂਗੇ। ਸੱਚੇ ਪਾਤਸ਼ਾਹ ਜ਼ਰੂਰ ਸਾਡੀ ਝੋਲੀ ਵਿੱਚ ਉਹਦੀ ਜ਼ਿੰਦਗੀ ਪਾਉਣਗੇ।
ਅੱਛਾ, ਅੰਬ ਸਾਹਿਬ ਵੀ ਚੱਲਦੇ ਆ ਅਖੰਡ?
ਹਾਂਜੀ, ਅਖੰਡ ਪਾਠ ਸਾਹਿਬ ਅੱਜ ਰੱਖੇ ਨੇ। ਬਾਕੀ ਹਰ ਜਗ੍ਹਾ ਜਿੱਥੇ ਵੀ ਕੋਈ ਗੁਰੂ ਲੇਵਾ ਸੰਗਤਾਂ ਬੈਠੀਆਂ ਨੇ ਤੇ ਉਹਦੇ ਨਾਲ ਪਤਾ ਨਹੀਂ ਸੰਗਤਾਂ ਦਾ ਹੀ ਇੰਨਾ ਪਿਆਰ ਹੈ ਜਾਂ ਉਹਦਾ ਦੁੱਖ ਹੀ ਐਡਾ ਵੱਡਾ ਹੋ ਗਿਆ ਵੀ ਸੰਗਤਾਂ ਨਾਲ ਜੁੜ ਗਈਆਂ ਬੇਟੇ। ਤੇ ਵਾਹਿਗੁਰੂ ਉਹਨੂੰ ਚੜ੍ਹਦੀ ਕਲਾ ਰੱਖੇ। ਹੋਰ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈ ਕਿ ਮੈਂ ਕੀ ਕਰਾਂ।
ਤੁਹਾਡੇ ਹੰਝੂ ਨਿਕਲ ਰਹੇ ਨੇ।
ਬਿਲਕੁਲ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ, ਛੇਤੀ ਆਪਣਾ ਉੱਦਾਂ ਹੀ ਨੱਚੇ ਟੱਪੇ, ਜਿੱਦਾਂ ਅੱਗੇ ਸੰਗਤਾਂ ਨੂੰ ਖੁਸ਼, ਲੋਕਾਂ ਨੂੰ ਖੁਸ਼ ਕਰਦੇ ਸੀ, ਉੱਦਾਂ ਹੀ ਜਲਦੀ ਜਲਦੀ ਠੀਕ ਹੋ ਜਾਣਾ। ਬਾਕੀ ਜੇ ਸਾਡੇ ਕੋਲੋਂ ਕੋਈ ਖੂਨ ਦਾ ਕਤਰਾ ਜਾਂ ਸਾਡਾ ਕੋਈ ਅੰਗ ਉਹਦੇ ਕੰਮ ਆਉਂਦਾ, ਅਸੀਂ ਉਹਦੇ ਲਈ ਵੀ ਤਿਆਰ ਹੈ, ਕਿਉਂਕਿ ਅਸੀਂ ਤਾਂ ਆਪਣੀ ਜ਼ਿੰਦਗੀ ਜੀ ਲਈ, ਅਸੀਂ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਹੈ। ਪਰ ਵਾਹਿਗੁਰੂ ਜੀ ਉਹਨੂੰ ਠੀਕ ਕਰ। ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟੇ।
ਤਾਂ ਇਹੀ ਲੋਕਾਂ ਦਾ ਪਿਆਰ ਹੁੰਦਾ ਹੈਗਾ ਜਦੋਂ ਲੋਕ Rajvir Jawanda ਨੂੰ ਚਾਹੁੰਦੇ ਨੇ ਜਿਹੜੇ। ਤਾਂ ਤੁਸੀਂ ਦੇਖ ਸਕਦੇ ਹੋ ਵੱਖੋ ਵੱਖਰੇ ਜਿਹੜੇ ਇੱਥੇ ਲੋਕਾਂ ਦੇ ਵੱਲੋਂ ਜਿਹੜਾ ਸੁਭਾਅ ਲੋਕਾਂ ਦਾ, ਕਿਉਂਕਿ ਪੰਜਾਬੀ ਖਾਸ ਤੌਰ 'ਤੇ ਜਿਹੜਾ ਅਰਦਾਸਾਂ ਕਰ ਰਹੇ ਨੇ, ਤਾਂ ਉਹ ਚੀਜ਼ਾਂ ਦੇਖਣ ਨੂੰ ਸਾਨੂੰ ਮਿਲ ਰਹੀਆਂ ਨੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, Fortis Mohali.